ਤੇ ਮਿੱਠੀ ਹੈ।
ਵਾਕੇ ਵਾਕੇ ਮੋਨੂ ਭਰਾ ਦੇ ਨਾਲ ਪਿਆਰ ਹੈ ਮੇਰੇ ਵੀਰੋ, ਮੋਨੂ ਭਰਾ ਦੇ ਨਾਲ ਪਿਆਰ ਹੈ।
ਆ ਸਾਹਮਣੇ ਆ ਕੱਟੋ ਵਾਲਾ ਆ ਮੁੰਡੇ ਨੇ ਕਹਿੰਦੇ ਡੱਫਰ ਦੇ ਮੇਲੇ ਦੇ ਦਿੱਤੇ ਆ। ਟੱਕਰ ਕਹਿੰਦੇ ਸਿਰੇ ਦੀ ਆ, ਬਾਲ ਪੈਂਦੀ ਆ। ਓ ਬੱਲੇ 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 ਬੱਲੇ, ਓ ਬੱਲੇ, 60,000 ਕੁੜੇ।
ਬਿਨਾਂ ਗੱਲ ਤੋਂ ਤਾਨੇ ਨਾ ਜੋਤੀ ਸਰਪੰਚ ਨੂੰ ਮਾਰ ਕੁੜੇ।
ਉਹਨਾਂ ਬੁਲਾਰੇ ਵਾਲੀ ਕਹਿੰਦੇ ਵੱਡਾ ਮਾਤਾ ਹਾਲ ਪਿੱਛੇ ਦੀ ਪੈਂਦੀ ਆ। ਪਠਾਨਕੋਟੀਆ ਚੁੱਪ ਤੋੜਨੀ ਪੈਣੀ ਆ। ਬਾਲ ਪੈਂਦੀ, ਬੱਲੇ ਬੱਲੇ। ਮੁੰਡੇ ਦਾ ਵੀ ਕਹਿੰਦੇ ਨਾਮ ਹੈ ਪੰਜਾਬ ਦੇ ਕਹਿੰਦੇ ਵੱਡੇ ਵੱਡੇ ਮੇਲਿਆਂ ਤੇ। ਬਾਲ ਪੈਂਦੀ ਆ, ਕਦੇ ਕਲਕੱਤੇ ਬੜਾ ਤਗੜਾ ਖੇਡਿਆ, ਪਰ ਪਠਾਨਕੋਟੀਆ।
ਆਓ ਸਭ ਸਟਾਰ ਆ ਧਰਤੀ ਦੇ ਉੱਪਰ ਖੇਡਦੇ ਆ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਪਿਸਟਲ, ਬਾਲ ਕਹਿੰਦੇ ਪਾਉਣ ਲਈ ਤਿਆਰ ਹੈ ਖੇਡ ਦੇ ਮੈਦਾਨ ਦੇ ਅੰਦਰ ਵੀ ਊਧਮ ਸਿੰਘ ਮਾਰੀ ਗੋਲੀ ਜਾਂ ਸਿੱਧੀ ਵੀ ਦਿਲ ਦੇ ਦੀ ਪਿਸਟਲ।
ਆ ਸਾਹਮਣੇ ਬਾਲ ਪੈਂਦੀ ਆ, ਮੁੰਡਾ ਕਹਿੰਦੇ ਤਿਆਰ ਹੈ, ਗਿੱਲ ਜੁੜਿਆ ਯਾਰਾਂ ਦਾ ਯਾਰ ਇਟਲੀ ਵਾਲਾ। ਆ ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ।
ਕੱਢੇ ਜਾਣੇ ਆ ਮੇਰੇ ਵੀਰੋ ਤੇ ਉਹਦੀਆਂ ਵੀ ਪਰਚੀਆਂ ਪੈ ਕੇ ਐਨ ਗੱਲ ਟਿਕਾਣੇ ਉੱਪਰ ਲੱਗੀ ਪਈ ਐ। ਲਓ ਪੈਂਦੀ ਬਾਲ।
ਓ ਹੋ ਹੋ ਹੋ, ਬੰਦ ਨਹੀਂ ਰੱਖ ਸਕਦੇ, ਇਹਦਾ ਬੱਲਾ ਬੋਲਦਾ।
ਵਾਕੇ ਵਾਕੇ ਦਾ ਦੌਰ ਚੱਲਦਾ ਹੈ, ਇਹਦਾ ਟਾਈਮ ਚੱਲਦਾ।
ਓਹੋ।
ਆਓ ਬਾਣ ਆਏ ਆ, ਬੈਰੀਆਂ ਲਈ ਬਣ ਕੇ ਤੂਫਾਨ ਆਏ ਆ। ਬਹੁਤ ਦਿੱਤੀਆਂ ਨੇ ਦਾਦੇ ਨੇ ਦਲੇਰੀਆਂ, ਨਾ ਅਸੀਂ ਘਬਰਾਉਣਾ ਜਾਣਦੇ, ਅਸੀਂ ਪੱਕੀਆਂ ਕੰਧਾਂ 'ਚ ਕਿੱਲ ਲਾਉਣਾ। ਬਹੁਤ ਬੜਾ ਧੰਨਵਾਦ ਕਰਦੇ ਆ ਰਾਜਪਾਲ ਭਾਜੀ, ਕਹਿੰਦੇ ਬੜੇ ਸਤਿਕਾਰਯੋਗ ਨੇ ਮੇਰੇ ਵੀਰੋ। ਨਾਲ ਡਾਕਟਰ ਰਿੰਕੂ ਵਰਗੇ ਭਰਾ ਸਾਡੇ, ਨਾਲ ਰੂਬੀ ਭਰਾ ਸਾਡਾ, ਬਹੁਤ ਬੜਾ ਧੰਨਵਾਦ ਕਰਦੇ ਵੀਰਾਂ ਦਾ।
ਸਾਈਡ ਤੇ
ਕੈਮਰੇ ਦੇ ਲਾ ਕੇ ਆ ਜਾ। ਲੈ ਵੀ ਅਮਿਤ, ਆਈ ਇੱਕ ਮਿੰਟ ਇਧਰਲੇ ਪਾਸੇ। ਇੱਕ ਇੱਕ ਪਲੇਅਰ ਆ ਜਾਓ ਜਲਦੀ ਨਾਲ ਭਰਾ ਬਣ ਕੇ ਯਾਰ, ਪਰਚੀਆਂ ਲੱਗੀਆਂ ਪਾਉਣ। ਆ ਜਾਓ ਜਲਦੀ ਨਾਲ ਆ ਜਾਓ ਭਰਾ ਬਣ ਕੇ, ਬਾਅਦ ਚ ਨਾ ਕੋਈ ਕਵੇ ਸਾਨੂੰ ਆਵਾਜ਼ ਨਹੀਂ ਮਾਰੀ ਯਾਰ। ਲਓ ਸਾਹਮਣੇ ਖੇਡ ਮੈਦਾਨ।
ਸਮਝਾਇਆ ਕਰੂੰਗੀ।
ਵੀਰ ਰੋਂਦੇ ਉਹਨਾਂ ਨੂੰ ਹੁੰਦੇ ਆ ਜਿਹੜੇ ਮੁੜ ਕੇ ਨਹੀਂ ਆਉਂਦੇ।
ਤੇ ਸੋਹਣਿਆ ਮਿਲਣ ਤੈਨੂੰ ਆਇਆ ਕਰੂੰਗੀ। ਪਰ ਬੱਲੇ ਬੱਲੇ ਬੱਲੇ, ਸਾਡੇ ਯਾਰੀ ਹੈ ਕਹਿੰਦੇ ਵੀਰਾਂ ਦੀ, ਧੰਨਵਾਦ ਹੈ। ਆ ਬੱਲੇ ਬੱਲੇ ਜੰਮੂ ਵਾਲਾ।
ਬੱਲੇ ਬੱਲੇ ਬੱਲੇ।
ਰਾਖਾ।
ਵਾਹ ਬਈ ਵਾਹ, ਉਹ ਮੋੜ ਤਾਂ। ਇਹ ਰਾਜਪਾਲ ਭਰਾ ਦਾ ਸਨਮਾਨ ਤੇ ਨਾਲ ਕਹਿੰਦੇ ਮੇਰੇ ਵੀਰੋ ਡਾਕਟਰ ਰਿੰਕੂ ਭਰਾ ਦਾ ਸਨਮਾਨ। ਮੰਗਾ ਆਪਣਾ ਵੀਰ ਨਿਵੀਆ ਮੈਨੇਜਰ, ਉਹ ਭਰਾ ਵੱਲੋਂ ਜਿਹੜਾ ਕਹਿੰਦੇ ਵਿਸ਼ੇਸ਼ ਤੌਰ ਤੇ ਕੀਤਾ।
ਨਾ ਮੇਰੇ ਵੀਰ, ਹਰ ਸਾਲ ਵੱਡਾ ਮੇਲਾ ਹੁੰਦਾ।
ਵਾਕੇ ਵਾਕੇ ਘੈਂਟ ਕਲੈਕਸ਼ਨ ਵਾਲੇ ਵੀ ਕਹਿੰਦੇ ਵੱਡਾ ਡਿਸਕਾਊਂਟ ਦੇ ਦਿਆਂਗੇ ਅੱਜ। ਲਓ ਸਾਹਮਣੇ ਹਵਾ ਦੇ ਵਿੱਚ।
ਸਿਰੇ ਤੇਰੇ ਦਾ ਟੁੱਟ ਗਈ ਲਿਹਾਰ ਮੁੰਡਿਆ। ਔਰ ਘੈਂਟ ਕਲੈਕਸ਼ਨ ਵਾਲੇ ਕਹਿੰਦੇ ਆ ਤੇ ਕਲਾਨੌਰ ਜੇਦੀ ਆ ਰੁਪਈਆ ਪੜਾਕੇ ਪੱਡੇ ਵਾਲੇ ਪੀਟਰ ਹੁਣੀ ਵੀ ਆਏ ਆ। ਹਾਲ ਮੋਨੂ ਭਰਾ ਸਾਡਾ ਗਿੱਲ ਇਟਲੀ, ਗੱਲ ਕਰੇ ਗੁਰਮੁਖ, ਕਦੇ ਕਾਕੇ ਪੱਡੇ ਨਾਲ ਦੀ ਹੁੰਦੀ ਆ, ਉਹ ਭਰਾ ਵੀ ਪੱਡੇ ਆ। ਪਰ ਸਾਹਮਣੇ ਬੱਲੇ ਬੱਲੇ ਬੱਲੇ।
ਹੁਣ ਡਿੱਗੀ ਆ ਥੱਲੇ, ਹੁਣ ਡਿੱਗੀ ਆ ਥੱਲੇ। ਲਓ 6 ਦੇ ਵਾਧੇ ਕਹਿੰਦੇ ਚੁੰਝ ਨੇ ਕਰ ਦਿੱਤੇ ਆ ਤੇ ਦੀਪੂ ਭਲਵਾਨ ਦੇ ਨਾਲ ਪਿਆਰ ਹੈ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਮਨੀਸ਼ ਫੌਜੀ ਕਹਿੰਦੇ ਬਾਲ ਪਾਉਣ ਲਈ ਤਿਆਰ ਹੈ ਖੇਡ ਮੈਦਾਨ ਦੇ ਅੰਦਰ ਵੀ ਟੁੱਟੀ ਮੰਜੀ ਬਾਣ ਪੁਰਾਣਾ ਤੇ ਵਿੱਚ ਦੀ ਦੀਂਹਦੇ ਤਾਰੇ, ਮੈਂ ਬਸਣਾ ਫੌਜੀ ਦੇ
ਆ ਸਾਹਮਣੇ ਬਾਲ ਪੈਂਦੀ ਆ, ਚੁੰਝ ਕਹਿੰਦੇ ਤਿਆਰ ਬਰ ਤਿਆਰ।
ਉਧਰਲੇ ਪਾਸੇ ਅਮਰਤ ਇਟਲੀ ਵਾਲਾ ਭਰਾ ਸਾਡਾ ਮੇਰੇ ਵੀਰੋ, ਨਾਲ ਵਿੱਕੀ ਆਪਣਾ ਵੀਰ ਜਰਮਨ ਤੇ ਨਾਲ ਲਵਲੀ ਰੰਧਾਵਾ ਆਪਣਾ ਵੀਰ।